ਸਾਰਿਆਂ ਦਾ ਬਹੁਤ ਧੰਨਵਾਦ ਵੀ ਸਾਡੇ ਸੱਦੇ ਤੇ ਤੁਸੀਂ ਆਏ। ਅੱਜ ਦਾ ਮਕਸਦ ਸਾਡਾ ਇਹ ਹੈ ਕਿ ਬੜੇ ਸ਼ਾਰਟ ਟਾਈਮ ਤੇ ਬਿਨਾਂ ਕਿਸੇ ਤਿਆਰੀ ਤੋਂ ਜਿਹੜੇ ਇਲੈਕਸ਼ਨ ਅਨਾਉਂਸ ਹੋਏ ਆ, ਉਹਦੇ ਸਬੰਧ ਦੇ ਵਿੱਚ ਜਿਹੜੇ ਚਾਹਵਾਨ ਨੇ ਮੈਂਬਰ ਸਰਪੰਚੀ ਦੇ ਜਿੰਨੇ ਵੀ ਆਪਣੇ ਕੈਂਡੀਡੇਟਸ, ਉਹਨਾਂ ਨੂੰ ਨੋ ਡਿਊਜ਼ ਦੇ ਵਿੱਚ, ਚੁੱਲ੍ਹਾ ਟੈਕਸ ਦੇ ਵਿੱਚ ਬੜੀ ਵੱਡੀ ਪ੍ਰੋਬਲਮ ਆ ਰਹੀ ਹੈ। ਜਾਂ ਤਾਂ ਪ੍ਰਬੰਧ ਨਹੀਂ ਪੂਰਾ ਪ੍ਰਸ਼ਾਸਨ ਕੋਲੇ ਵੀ ਇਹ ਪੂਰੀ ਤਿਆਰੀ ਦੇ ਨਾਲ ਹੋਣਾ ਚਾਹੀਦਾ ਸੀ। ਕੁਛ ਦਿਨ ਤਾਂ ਲੇਟ ਇਹ ਹੀ ਪਤਾ ਲੱਗਿਆ, ਪਹਿਲਾਂ ਤਾਂ ਕਈ ਦਿਨ ਇਹ ਨਹੀਂ ਪਤਾ ਲੱਗਿਆ, ਇਲੈਕਸ਼ਨ ਅਨਾਉਂਸ ਹੋ ਗਿਆ ਸੀ ਕਿ ਰਿਜ਼ਰਵ ਕਿਹੜਾ, ਜਨਰਲ ਕਿਹੜਾ। ਕੱਲ੍ਹ ਕੁਛ ਸਮੱਸਿਆ ਆਈ ਵੀ ਸੀ, ਅਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ, ਯਾਰ ਐ ਨਹੀਂ ਆਪਾਂ ਸਾਰਿਆਂ ਨੂੰ ਤੁਸੀਂ ਅਟੈਂਡ ਕਰੋ, ਜਿਹੜਾ ਮਰਜ਼ੀ ਲੜੇ। ਤੁਸੀਂ ਵੀ ਇੱਥੇ ਦੇਖਦੇ ਰਹੇ ਹੋ, ਜਦੋਂ ਪਹਿਲਾਂ ਇਲੈਕਸ਼ਨ ਹੁੰਦੇ ਰਹੇ ਆ, ਆਪਾਂ ਕਦੇ ਕਿਸੇ ਇੰਟਰਫੀਅਰ ਨਹੀਂ ਕੀਤਾ ਸੀ ਬੀਡੀਓ ਦਫ਼ਤਰ 'ਚ ਵੀ ਜੋ ਹੋ ਰਿਹਾ ਠੀਕ ਹੋ ਰਿਹਾ। ਤੇ ਮੈਂ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਇਹ ਇਲੈਕਸ਼ਨ ਜਿਹੜਾ ਹੈ, ਤੁਸੀਂ ਜਿਹੜਾ ਵੀ ਬੰਦਾ ਜਿਹਦਾ ਕਾਨੂੰਨੀ ਤੌਰ ਤੇ ਹੱਕ ਬਣਦਾ, ਉਹਦੇ ਕਾਗਜ਼ ਸਹੀ, ਸਾਰਿਆਂ ਨੂੰ ਉਹਨਾਂ ਨੂੰ ਐਨ ਓ ਸੀ ਦੇਣੀ ਚਾਹੀਦੀ ਹੈ। ਇਹ ਇਹਨਾਂ ਨੂੰ ਤੇ ਮੈਂ ਸਾਡੇ ਵਰਕਰਾਂ ਨੂੰ ਵੀ ਬੇਨਤੀ ਕਰਦਾ ਵੀ ਜਿਹੜਾ ਇਲੈਕਸ਼ਨ ਦਾ ਚਾਹਵਾਨ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਜ਼ਰੂਰ ਸਾਨੂੰ ਦੱਸਣ। ਮੈਂ ਪ੍ਰਸ਼ਾਸਨ ਨੂੰ ਕਿਹਾ ਵੀ ਹੈ, ਉਹਨਾਂ ਨੂੰ ਦੁਬਾਰਾ ਫਿਰ ਕਹਿਣੇ ਆ ਕਿ ਸਾਡੇ ਵਰਕਰਾਂ ਨੂੰ ਕਿਸੇ ਤਰ੍ਹਾਂ ਦੀ, ਮੈਂ ਤਾਂ ਨਾ ਕਿਸੇ ਨੂੰ ਸਮੱਸਿਆ ਨਹੀਂ ਹੋਣੀ ਚਾਹੀਦੀ। ਇਹ ਭਾਈਚਾਰੇ ਦਾ ਇਲੈਕਸ਼ਨ ਹੁੰਦਾ, ਜਿਹੜਾ ਪਿੰਡ ਦਾ ਇਲੈਕਸ਼ਨ ਹੈ, ਇਹ ਭਾਈਚਾਰੇ ਦਾ ਇਲੈਕਸ਼ਨ ਹੈ। ਇਹ ਨਹੀਂ ਪਤਾ ਹੁਣ ਪਿੰਡ ਦੇ ਵਿੱਚ ਕੌਣ ਲੜ ਰਿਹਾ ਹੈ, ਜੇ ਕੋਈ ਕਿਹੜਾ ਕਿਹਦੇ ਮਗਰ ਹੈ, ਕਿਹੜਾ ਕਿਹਦੇ ਮਗਰ ਹੈ, ਤਾਂ ਆਪਾਂ ਤਾਂ ਕਿਸੇ ਜਾਣੀ ਜਾਣੀ ਨਹੀਂ ਹੁੰਦਾ ਕੋਈ ਵੀ। ਇਸ ਕਰਕੇ ਇਸ ਇਲੈਕਸ਼ਨ ਦੇ ਵਿੱਚ ਮੈਂ ਨਾ ਸਾਨੂੰ ਇੰਨਾ ਕੋਈ ਕਰਨਾ ਹੀ ਨਹੀਂ ਚਾਹੀਦਾ ਕਿ ਇਹ ਸਾਡਾ ਤੇ ਉਹ ਬੇਗਾਨਾ ਹੈ। ਇਸ ਕਰਕੇ ਮੈਂ ਤੇ ਇੰਨੀ ਗੱਲ ਹੀ ਕਹੂੰਗਾ ਕਿ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਤੁਸੀਂ ਸੂਝਵਾਨ ਹੋ ਸਾਰੇ, ਤੁਸੀਂ ਜਿਹੜੇ ਇੱਥੇ ਬੈਠੇ ਆ ਮੁੰਡੇ, ਬੜੇ ਲੰਮੇ ਸਮੇਂ ਤੋਂ ਤੁਸੀਂ ਇੱਥੇ ਆਪਦੀਆਂ ਡਿਊਟੀਆਂ ਨਿਭਾ ਰਹੇ ਹੋ। ਮੇਰੇ ਖਿਆਲ ਨੇੜੇ ਨੇੜੇ ਪਿੰਡਾਂ ਦੇ ਹੀ ਸੈਕਟਰੀ ਨੇ ਸਾਰੇ ਨੇ, ਜਿੰਨੇ ਵੀ ਹੈਗੇ ਨੇ। ਮੈਂ ਉਹਨਾਂ ਨੂੰ ਕਹਿਣਾ ਯਾਰ ਕਿਸੇ ਦੇ ਮਗਰ ਲੱਗ ਕੇ ਕੋਈ ਇਸ਼ੂ ਕ੍ਰੀਏਟ ਨਾ ਕਰਨ, ਤਾਂ ਕਿ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਕੋਈ ਕਿਸੇ ਗੱਲ ਦੇ ਵਿੱਚ ਕੋਈ ਆਪਦਾ ਇਸ਼ੂ ਕ੍ਰੀਏਟ ਨਜਾਇਜ਼ ਕਰੀਏ। ਪਰ ਇਹਨਾਂ ਨੂੰ ਮੇਰੀ ਬੇਨਤੀ ਹੈ, ਪ੍ਰਸ਼ਾਸਨ ਨੂੰ ਵੀ ਪੂਰਾ ਧਿਆਨ ਦਿੱਤਾ ਜਾਵੇ, ਖਾਸ ਕਰਕੇ ਜਲਾਲਾਬਾਦ ਬਲਾਕ 'ਚ ਜੋ ਵੀ ਇੱਥੇ ਜੇ ਕੋਈ ਤੁਹਾਨੂੰ ਕਮੀ ਲੱਗਦੀ ਉਹਨੂੰ ਦੂਰ ਕੀਤਾ ਜਾਵੇ।
ਕਿਸ ਤਰ੍ਹਾਂ ਦੀ ਤੁਹਾਨੂੰ ਅਹ, ਦਿੱਕਤ ਇੱਥੇ ਦਿਖਾਈ ਦਿੱਤੀ ਹੈ?
ਐਨ ਓ ਸੀ 'ਚ ਪ੍ਰੋਬਲਮ ਆ ਰਹੀਆਂ, ਜੋ ਮੈਨੂੰ ਟੈਲੀਫੋਨ ਆਏ ਆ, ਮੈਂ ਗੱਲਬਾਤ ਵੀ ਕਰਦਾ ਪ੍ਰਸ਼ਾਸਨ ਨੂੰ, ਕੋਈ ਮਿਲ ਵੀ ਜਾਂਦੀ ਹੈ ਕਈਆਂ, ਜਿਵੇਂ ਕੋਈ ਹੋਈ ਤਾਂ ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡੀ ਕਹਿਣ ਦੀ ਲੋੜ ਹੀ ਨਾ ਪਵੇ ਸਾਨੂੰ ਯਾਰ, ਜਿਹੜਾ ਕੋਈ ਲੈਣ ਆਉਂਦਾ ਆਪੇ ਲਵੇ, ਉਹਨੂੰ ਮਿਲਣੀ ਚਾਹੀਦੀ ਹੈ, ਕੀ ਫਾਇਦਾ। ਤੇ ਮੈਂ ਤਾਂ ਇਸ ਕਰਕੇ ਬੇਨਤੀ ਕਰਦਾ ਤਾਂ ਕਿ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕੋਈ ਆਪਦਾ ਕੋਈ ਹੋਰ ਰਸਤਾ ਅਖਤਿਆਰ ਕਰੀਏ।
ਮੁਸ਼ਕਲਾਂ ਜੇ ਜਿਸ ਤਰ੍ਹਾਂ ਬਾਈ ਮੰਟਾ ਜੀ ਨੇ ਦੱਸਿਆ, ਕੱਲ੍ਹ ਸਾਨੂੰ ਕਾਫੀ ਫੋਨ ਆਏ ਸੀ, ਅੱਜ ਵੀ ਆਏ ਸੀ। ਇਹਨਾਂ ਨੇ ਫਿਰ ਉੱਪਰਲੇ ਲੈਵਲ ਤੇ ਗੱਲ ਕੀਤੀ ਪ੍ਰਸ਼ਾਸਨ ਨਾਲ। ਉਸ ਤੋਂ ਬਾਅਦ ਰਾਤ ਨੂੰ ਸਾਨੂੰ ਉਹਨਾਂ ਨੇ ਐਨਓਸੀਆਂ ਜਿਹੜੀਆਂ ਸੀਗੀਆਂ ਕੱਲ੍ਹ ਅਪਲਾਈ ਕੀਤੀਆਂ ਸੀ, ਉਹ ਕੁਝ ਦੇਤੀਆਂ। ਅੱਜ ਫੇਰ ਆ ਰਹੀ ਸੀ ਸੁਬਾਹ ਤੋਂ, ਫਿਰ ਮੈਂ ਬਾਈ ਜੀ ਨਾਲ ਗੱਲ ਕੀਤੀ, ਇਹਨਾਂ ਨੇ ਉੱਪਰ ਪ੍ਰਸ਼ਾਸਨ ਨਾਲ ਸਾਰੇ ਕੀਤੀ। ਪ੍ਰਸ਼ਾਸਨ ਨੇ ਆਸ਼ਵਾਸਨ ਤਾਂ ਦਿੱਤਾ ਵੀ ਅਸੀਂ ਕਿਸੇ ਨੂੰ ਪ੍ਰੋਬਲਮ ਨਹੀਂ ਆਉਣ ਆਉਣ ਦੇਵਾਂਗੇ। ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਅਤੇ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਇਹ ਜਿਹੜੀਆਂ ਸਰਕਾਰਾਂ ਇਹ ਤਾਂ ਆਈਆਂ ਅਤੇ ਗਈਆਂ ਜੀ, ਵੀ ਆਪਾਂ ਇਹ ਜਿਹੇ ਸੰਬੰਧ ਆਪਦੇ ਬਣਾ ਕੇ ਰੱਖੀਏ ਵੀ ਹਰ ਇੱਕ ਦੇ ਜਦੋਂ ਮੱਥੇ ਲੱਗੀਏ ਤਾਂ ਪਤਾ ਨਹੀਂ ਦੋ ਢਾਈ ਸਾਲ ਰਹਿ ਗਏ ਇਹਨਾਂ ਦੇ, ਫਿਰ ਨਵੀਂ ਆ ਜਾਣੀ ਹੈ। ਅਤੇ ਪ੍ਰਸ਼ਾਸਨ ਨੇ ਤਾਂ ਅਫਸਰ ਨੇ ਅਫਸਰ ਹੀ ਰਹਿਣਾ। ਅਸੀਂ ਤਾਂ ਨੇ ਵੀ ਉਹਨਾਂ ਨੂੰ ਕਿਸੇ ਵੀ ਭੇਦਭਾਵ ਤੋਂ ਸਾਰਿਆਂ ਨੂੰ ਐਨ ਓ ਸੀ ਇਸ਼ੂ ਕਰਨੀਆਂ ਚਾਹੀਦੀਆਂ।
ਮਾਹੌਲ ਵਧੀਆ ਹੈ, ਪਰ ਮੇਨ ਇਸ਼ੂ ਹੈ ਐਨ ਓ ਸੀ ਦਾ। ਇਹ ਇਨ ਟਾਈਮ ਮਿਲ ਜਾਣ ਤਾਂ ਕੋਈ ਪ੍ਰੋਬਲਮ ਹੈ ਨਹੀਂ। ਬਾਕੀ ਖੁੱਲ੍ਹਾ ਇਲੈਕਸ਼ਨ ਹੈ ਔਰ ਜਿਸ ਬੰਦੇ ਦਾ ਰਸੂਖ ਉਹਨੇ ਬਣਨਾ ਹੈ। ਮੈਂ ਮੈਂ ਅਸੀਂ ਤਾਂ ਇਹ ਕਹਾਂਗੇ ਕੋਈ ਜਿਹੜੇ ਅ, ਸਰਕਾਰੀ ਪੱਧਰ ਤੇ ਪੋਲੀਟੀਕਲ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ। ਕੈਂਡੀਡੇਟ ਖਲੋਣ, ਅ, ਜਿਹੜਾ ਮਿਹਨਤ ਕਰਦਾ ਹੈ, ਜਿਹਦਾ ਹੱਕ ਹੈ ਉਹ ਬਣੇ।